ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਜ਼ਿਲ੍ਹਾ ਸੰਗਰੂਰ ਦੇ ਇੱਕ ਭਵਾਨੀਗੜ੍ਹ ਦੇ ਨਜ਼ਦੀਕ ਪੈਂਦੇ ਪਿੰਡ ਚੰਨੋ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਬਰੈਲਰ ਰਾਹੀਂ ਰਹਿੰਦ ਖੂੰਹਦ ਤੋਂ ਪਰਾਲੀ ਤੋਂ ਬਣਾਈਆਂ ਜਾਂਦੀਆਂ ਗੱਠਾਂ ਨੂੰ ਅੱਗ ਲੱਗਣ ਦੀ ਘਟਨਾ ਪ੍ਰਾਪਤ ਹੋਈ। ਬੀਤੀ ਰਾਤ ਤਕਰੀਬਨ 11 ਕੁ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਦੋਂ ਤਕਰੀਬਨ ਮਾਲਕਾਂ ਵੱਲੋਂ ਇੱਥੇ ਜ਼ਮੀਨ ਠੇਕੇ ਤੇ ਲੈ ਕੇ ਗੱਠਾਂ ਬਣਾਈਆਂ ਜਾ ਰਹੀਆਂ ਸਨ, ਜਿਸ ਨੂੰ ਲੈ ਕੇ ਰਾਤ ਤਕਰੀਬਨ 11-12 ਕੁ ਵਜੇ ਕੋਈ ਅੱਗ ਲੱਗ ਗਈ। ਘਟਨਾ ਤੋਂ ਬਾਅਦ ਅੱਗ ਲੱਗ ਚੁੱਕੀ ਹੈ, ਜਦਕਿ ਸਵੇਰ ਦੇ ਤਕਰੀਬਨ 8-9 ਵੱਜ ਚੁੱਕੇ ਹਨ, ਜਿੱਥੇ ਕਿ ਪ੍ਰਸ਼ਾਸਨ ਦੇ ਅਧਿਕਾਰੀ ਕੋਈ ਨਹੀਂ ਪਹੁੰਚੇ, ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਰਾਤ ਤਕਰੀਬਨ 12:30 ਵਜੇ ਪਹੁੰਚ ਚੁੱਕੀਆਂ ਸਨ, ਜੋ ਰਾਤ ਤੋਂ ਜੱਦੋ-ਜਹਿਦ ਕਰਨ ਲੱਗੀ ਹੋਈਆਂ ਹਨ, ਪਰ ਹਾਲੇ ਤੱਕ ਅੱਗ 'ਤੇ ਕਾਬੂ ਨਹੀਂ ਪਾਇਆ ਜਾ ਸਕਿਆ, ਕਿਉਂਕਿ ਅੱਗ ਬਹੁਤ ਵੱਡੀ ਪੱਧਰ 'ਤੇ ਫੈਲੀ ਹੋਈ ਹੈ। ਕਿਉਂਕਿ ਜੇ ਤਕਰੀਬਨ ਗੱਲ ਕਰੀਏ ਤਾਂ ਮਾਲਕਾਂ ਵੱਲੋਂ 35 ਤੋਂ 40 ਲੱਖ ਰੁਪਏ ਦੇ ਨੁਕਸਾਨ ਦੱਸਿਆ ਜਾ ਰਿਹਾ ਹੈ। ਜਿੱਥੇ ਤਸਵੀਰਾਂ ਦੇਖ ਸਕਦੇ ਹੋ ਕਿ ਸੰਗਰੂਰ, ਨਾਭਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਹਨ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿਵੇਂ ਅੱਗ ਦੀਆਂ ਲਪਟਾਂ ਨਿਕਲਦੀਆਂ ਨਜ਼ਰ ਆ ਰਹੀਆਂ ਹਨ, ਜੋ ਕਿ ਜੋ ਗੱਠਾਂ ਸਨ ਉਹਨਾਂ ਤਕਰੀਬਨ ਇਹ 1-1.5 ਮਹੀਨੇ ਤੋਂ ਇਕੱਠੀਆਂ ਕੀਤੀਆਂ ਜਾ ਰਹੀਆਂ ਸਨ, ਜੋ ਕਿ ਗਾਹਾਂ ਲੋਕਾਂ ਨੂੰ ਵੇਚੇ ਜਾਣੇ ਸਨ, ਪਰ ਇਹ ਕਿਸਾਨ ਵੱਲੋਂ ਆਪ ਉਪਰਾਲਾ ਕਰਕੇ ਇਕੱਠੀਆਂ ਕੀਤੀਆਂ ਜਾ ਰਹੀਆਂ ਸਨ ਜ਼ਮੀਨ ਠੇਕੇ ਤੇ ਲੈ ਕੇ, ਜੋ ਕਿ ਲੱਖਾਂ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਜਿੱਥੇ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਚੰਨੋ ਦੇ ਨਜ਼ਦੀਕ ਸੰਗਰੂਰ, ਨਾਭਾ, ਸਮਾਣਾ ਅਤੇ ਪਟਿਆਲੇ ਤੋਂ ਗੱਡੀਆਂ ਪਹੁੰਚੀਆਂ ਹਨ, ਜਿਨ੍ਹਾਂ ਤੇ ਅੱਗ ਤੇ ਕਾਬੂ ਪਾਉਣ ਦੇ ਲਈ ਕੋਸ਼ਿਸ਼ ਕੀਤੀਆਂ ਜਾ ਰਹੀਆਂ ਹਨ, ਪਰ ਹਾਲੇ ਫਿਲਹਾਲ ਦੀ ਘੜੀ ਕੋਈ ਵੀ ਅੱਗ ਤੇ ਕਾਬੂ ਨਹੀਂ ਪਾਇਆ ਗਿਆ। ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਦੀ, ਤਾਂ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਕੋਈ ਵੀ ਸਿਵਲ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚੇ ਹਨ। ਇਸ ਨੂੰ ਲੈ ਕੇ ਵੀ ਕਿਸਾਨਾਂ ਦੇ ਵਿੱਚ ਵੱਡੀ ਪੱਧਰ ਤੇ ਰੋਸ ਪਾਇਆ ਜਾ ਰਿਹਾ, ਜਿੱਥੇ ਉਹਨਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਾਈ ਆ, ਉੱਥੇ ਹੀ ਉਹਨਾਂ ਨੇ ਕਿਹਾ ਕਿ ਜਿਹੜੀਆਂ ਅੱਗ ਬੁਝਾਊ ਗੱਡੀਆਂ ਹਨ ਉਹ ਭਵਾਨੀਗੜ੍ਹ ਦੇ ਵਿੱਚ ਇੱਕ ਹੋਣੀ ਬਹੁਤ ਜ਼ਰੂਰੀ ਹੈ, ਪਰ ਨਾ ਹੋਣਾ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਹੁੰਦਾ, ਕਿਉਂਕਿ ਪਿੱਛੇ ਜੇਕਰ ਗੱਲ ਕਰੀਏ ਇੱਥੇ ਦੁਕਾਨਾਂ ਨੂੰ ਵੀ ਅਤੇ ਹੋਰ ਵੀ ਕਈ ਵਾਰ ਨੁਕਸਾਨ ਹੋ ਚੁੱਕੇ ਹਨ। ਜਦ ਤੱਕ ਗੱਡੀ ਆਉਂਦੀ ਹੈ ਜਦ ਤੱਕ ਤਾਂ ਬਹੁਤ ਵੱਡੇ ਭਾਰੀ ਨੁਕਸਾਨ ਹੋ ਚੁੱਕੇ ਹੁੰਦੇ ਹਨ। ਇਸ ਨੂੰ ਲੈ ਕੇ ਇੱਕ ਆਪਦੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਕੋਈ ਅਧਿਕਾਰੀ ਦਾ ਨਾ ਪਹੁੰਚਣਾ ਸਭ ਤੋਂ ਬੜੀ ਮੰਦਭਾਗੀ ਗੱਲ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਬੁਝਾਉਣ ਦੇ ਲਈ ਸਵੇਰੇ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ, ਪਾਣੀ ਬੌਛਾਰਾਂ ਕੀਤੀਆਂ ਜਾ ਰਹੀਆਂ ਸਨ, ਪਰ ਦੋ ਗੱਡੀਆਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਸੰਗਰੂਰ ਅਤੇ ਨਾਭੇ ਦੀਆਂ ਗੱਡੀਆਂ ਲੱਗੀਆਂ ਹੋਈਆਂ ਹਨ, ਜੋ ਕਿ ਅੱਗ 'ਤੇ ਹਾਲੇ ਤੱਕ ਕਾਬੂ ਨਹੀਂ ਪਾਇਆ ਜਾ ਰਿਹਾ ਅਤੇ ਕਿਸਾਨਾਂ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ ਹੈ ਵੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਦਾ ਨਾ ਪਹੁੰਚਣਾ ਇੱਕ ਸਵਾਲੀਆ ਨਿਸ਼ਾਨ ਸਭ ਤੋਂ ਬੜਾ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ।
ਕੋਈ ਚੱਕਰ ਨਹੀਂ, ਜਿੰਨੇ ਮਰਜ਼ੀ ਆ ਜਾ। ਮੈਂ ਤੈਨੂੰ ਇਹਦੇ ਵਾਸਤੇ ਫੋਨ ਕਰਿਆ, ਇੱਥੇ ਮੇਰਾ ਬੈਗ ਪਿਆ।
ਨਾਮ ਹੈ ਜੀ?
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਲੱਦਾਹੇੜੀ ਜੀ।
ਹਾਂ, ਉਰੇ ਕੀ ਕਰਦੇ?
ਉਰੇ ਜੀ ਆਪਣੇ ਵੀਰ ਉਹਨਾਂ ਨਾਲ ਆਪਾਂ ਟਰੈਕਟਰ ਲਾਇਆ ਹੋਇਆ ਜੀ ਗੱਠਾਂ 'ਤੇ, ਇਹ ਰੈਕ ਦਾ ਕੰਮ ਕਰਦਾ ਜੀ ਮੈਂ। ਘੱਟੋ ਘੱਟ ਆਪਣਾ ਰਾਤ 11 ਵਜੇ, ਇੱਕ 11:30 ਵਜੇ ਤੱਕ ਤਕਰੀਬਨ ਰੋਟੀ ਖਾ ਕੇ ਅਸੀਂ ਹਟੇ ਸੀਗੇ। ਉਸ ਤੋਂ ਬਾਅਦ ਆਪਾਂ ਪਿੱਛੇ ਪੈਟਰੋਲ ਪੰਪ ਤੋਂ ਦੇਖਿਆ ਸੀ ਵੀ ਉਰੇ ਕੋਈ ਸ਼ਰਾਰਤੀ ਅਨਸਰ ਕੋਈ ਇਹ ਸ਼ਰਾਰਤ ਕਰਕੇ ਗਿਆ ਜੀ ਜਾਣ ਬੁੱਝ ਕੇ, ਇਹ ਅੱਗ ਸਾਰੀ ਜਾਣ ਬੁੱਝ ਕੇ ਲਾਈ ਗਈ ਹੈਗੀ। ਇਹ ਸਾਡਾ ਸਟੋਕ ਘੱਟੋ ਘੱਟ 300-400 ਕਿੱਲੇ ਦਾ ਸਟੋਕ ਕਰਿਆ ਹੋਇਆ ਸੀਗਾ ਪਰਾਲੀ ਦਾ ਜੀ। ਇਹ ਸਾਡਾ ਸਾਰੀ ਵੀ ਲਾ ਲਓ ਵੀ 2 ਮਿੰਟ 'ਚ ਬੰਦਾ ਤਹਿਸ ਨਹਿਸ ਕਰ ਗਿਆ ਸਾਰਾ ਕੁਝ ਜੀ। ਹੁਣ ਐਡੇ ਐਡੇ ਸੰਦ ਨੇ ਸਾਡੇ, 70-80 ਲੱਖ ਦਾ ਪ੍ਰੋਜੈਕਟ ਆ, ਬਾਕੀ ਟਰੈਕਟਰ ਵਗੈਰਾ, ਲੇਬਰ ਵਗੈਰਾ ਬਹੁਤ ਕੁਝ ਆ, ਸਾਡਾ ਖਰਚਾ ਬਹੁਤ ਹੈ ਜੀ ਇਸ ਚੀਜ਼ 'ਤੇ, ਤਾਂ ਇਹ ਚੀਜ਼ ਝੱਲਣੀ ਵੀ ਬਹੁਤ ਔਖੀ ਆ ਜੀ।
ਹਾਂ, ਪ੍ਰਸ਼ਾਸਨ ਵੱਲੋਂ ਇਸ ਚੀਜ਼ ਲਈ ਕੋਈ ਮਦਦ?
ਪ੍ਰਸ਼ਾਸਨ ਨੂੰ ਰਾਤ ਸਰ 12 ਵਜੇ ਫੋਨ ਕਰਿਆ ਗਾ, ਕੋਈ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕਰੀ, ਕੋਈ ਉਰੇ ਇੱਕ ਵੀ ਬੰਦਾ ਪੁਲਿਸ ਦਾ ਕੋਈ ਨਹੀਂ ਪਹੁੰਚਿਆ ਹੈਗਾ ਜੀ। ਸਾਰੀ ਰਾਤ ਹੋ ਗਈ ਸਾਨੂੰ ਭੱਜ ਦੌੜ ਕਰਦਿਆਂ ਦੀ, ਤਿੰਨ ਚਾਰ ਗੱਡੀਆਂ ਆਈਆਂ, ਕੋਈ ਨਾਭੇ ਤੋਂ ਆਈ, ਕੋਈ ਸੰਗਰੂਰ ਤੋਂ ਆਈ ਜੀ, ਕੋਈ ਪਾਤੜਾਂ ਤੋਂ ਆਈ, ਕੋਈ ਪਟਿਆਲੇ ਤੋਂ ਆਈ, ਇੱਦਾਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਨੇ ਜੀ। ਤਾਂ ਉਹਨਾਂ ਨੂੰ ਵੀ ਟਾਈਮ ਲੱਗਿਆ, ਕੋਈ ਨੇੜੇ ਦੀ ਕੋਈ ਵੀ ਉਪਲਬਧ ਨਹੀਂ ਹੈ ਇਹ ਚੀਜ਼ ਦੀ।
ਅਗਰ ਗੱਲ ਕਰੀਏ ਕੋਈ ਪ੍ਰਸ਼ਾਸਨ ਵੱਲੋਂ ਇਸ ਚੀਜ਼ ਦੀ ਮਦਦ ਕੀਤੀ ਜਾਊਗੀ ਜੀ? ਤੁਹਾਨੂੰ ਲੱਗਦਾ ਵੀ ਚੀਜ਼ ਅਗਰ ਆਪਾਂ ਕੋਈ
ਚੀਜ਼ ਸਰ ਦੇਖੀਏ ਜੇ ਇਹ ਚੀਜ਼ ਲਾ ਕੇ ਮੰਨੀਏ ਤਾਂ ਪ੍ਰਸ਼ਾਸਨ ਰਾਤ ਜੇ ਹੁੰਦਾ ਇਹ ਚੀਜ਼ ਦਾ ਤਾਂ ਰਾਤ ਪਹੁੰਚਦਾ ਜੀ ਮੌਕੇ 'ਤੇ।
ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਹਾਲੇ ਤੱਕ?
ਕੋਈ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਜੀ ਪ੍ਰਸ਼ਾਸਨ ਦਾ। ਬਕਾਇਦਾ ਚੰਨੋ ਪਿੰਡ ਦੇ ਸਰਪੰਚ ਵੀ ਆਏ ਸੀਗੇ, ਉਹਨਾਂ ਨੇ ਬਕਾਇਦਾ ਫੋਨ ਕਰਿਆ ਸਰਪੰਚ ਸਾਹਿਬ ਨੇ, ਕੋਈ ਸੁਣਵਾਈ ਨਹੀਂ ਹੋਈ ਜੀ ਸਾਡੀ।
ਹੁਣ ਕੀ ਮਦਦ ਦੀ ਮੰਗ ਕਰਦੇ?
ਮਦਦ ਤਾਂ ਬਸ ਜੀ ਦੇਖੋ 35-40 ਲੱਖ ਦਾ ਸਾਡਾ ਨੁਕਸਾਨ ਆ ਜਿਹੜਾ ਹੋਇਆ ਜੀ। ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਹੈਲਪ ਕਰੀ ਜਾਵੇ ਇਹ ਚੀਜ਼ 'ਚ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਮੈਂ ਇੱਥੇ ਪਰਾਲੀ ਦਾ ਅਸੀਂ ਕੰਮ ਕਰਦੇ ਹਾਂ, ਪਰਿਵਾਰ ਆ ਸਾਡਾ ਅਤੇ ਬੇਲਰ ਨੇ ਸਾਡੇ ਕੋਲ, ਅਤੇ ਅਸੀਂ ਕਈ ਸਾਲਾਂ ਤੋਂ ਇਹ ਪਰਾਲੀ ਦਾ ਕੰਮ ਕਰ ਰਹੇ ਹਾਂ। ਸਰਕਾਰ ਵੱਲੋਂ ਵੀ ਮਤਲਬ ਪਰਾਲੀ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਸਾਨੂੰ ਵੀ ਕਿਸਾਨਾਂ ਨੂੰ ਜਿਹੜਾ ਵੀ ਉਤਸ਼ਾਹਿਤ ਕੀਤਾ ਜਾਂਦਾ ਵੀ ਬੇਲਰ ਚਲਾਓ ਅਤੇ ਪਰਾਲੀ ਨੂੰ ਅੱਗ ਜਿਹੜਾ ਲਾਉਣ ਤੋਂ ਰੋਕਿਆ ਜਾਵੇ। ਅਤੇ ਇਸੇ ਪ੍ਰਬੰਧਨ ਨੂੰ ਲੈ ਕੇ ਅਸੀਂ ਮਤਲਬ ਇਸ ਵਾਰ ਵੀ ਜਿਹੜਾ ਇੱਥੇ ਜ਼ਮੀਨ ਠੇਕੇ 'ਤੇ ਲੈ ਕੇ ਪਰਾਲੀ ਦਾ ਸਟੋਕ ਕਰ ਰਹੇ ਸੀਗੇ, ਅਤੇ ਸੋ ਤਕਰੀਬਨ ਅਸੀਂ ਲਗਭਗ ਇੱਕ ਮਹੀਨੇ ਤੋਂ ਇੱਥੇ ਕੰਮ ਕਰ ਰਹੇ ਹਾਂ, ਜਿਹਦੇ ਚੱਲਦਿਆਂ ਇੱਥੇ ਲਗਭਗ ਜਿਹੜਾ ਹੈਗਾ ਵੀ 300 ਕਿੱਲੇ ਦੇ ਅਰਾਊਂਡ ਜਾਂ ਜਿਹੜਾ ਅਸੀਂ ਮਾਲ ਆ ਇੱਥੇ ਪਰਾਲੀ ਇੱਥੇ ਡੰਪ ਕਰ ਚੁੱਕੇ ਸੀਗੇ। ਸੋ ਜਿਹੜਾ ਕਿ ਤਕਰੀਬਨ ਅੰਦਾਜ਼ਾ ਇੱਕ ਕਿਹਾ ਜਾ ਸਕਦਾ ਵੀ 35-40 ਲੱਖ ਰੁਪਏ ਦਾ ਨੁਕਸਾਨ ਆ ਜਿਹੜਾ ਹੋ ਚੁੱਕਿਆ। ਪਰ ਇਹ ਅਸੀਂ ਰਾਤ ਜਦੋਂ ਸਾਨੂੰ 11 ਕੁ ਵਜੇ ਪਤਾ ਚੱਲਿਆ ਵੀ ਅੱਗ ਲੱਗ ਚੁੱਕੀ ਹੈ, ਤਾਂ ਅਸੀਂ ਤੁਰੰਤ ਹੀ ਫਾਇਰ ਬ੍ਰਿਗੇਡ ਨੂੰ ਕਾਲ ਕਰਤੀ ਅਤੇ ਫਾਇਰ ਬ੍ਰਿਗੇਡ ਨੂੰ ਚਲੋ ਥੋੜ੍ਹਾ ਦੂਰ ਨੇ, ਕੋਈ ਸੰਗਰੂਰ ਤੋਂ ਆਈ ਹੈ, ਕੋਈ ਨਾਭੇ ਤੋਂ ਆਈ ਹੈ, ਕੋਈ ਪਟਿਆਲੇ ਤੋਂ, ਆਉਂਦਿਆਂ ਟਾਈਮ ਲੱਗ ਗਿਆ, ਜਿਸ ਕਾਰਨ ਜਿਹੜੀ ਅੱਗ ਹੈ ਬਹੁਤ ਵੱਧ ਚੁੱਕੀ ਸੀਗੀ ਅਤੇ ਉਸ ਨੂੰ ਕੰਟਰੋਲ ਫਿਰ ਹੌਲੀ ਹੌਲੀ ਕੀਤਾ। ਪਰ ਜਿਹੜਾ ਕਿ ਇਹ ਡੰਪ ਸਾਰਾ ਮੱਚ ਚੁੱਕਿਆ, ਇਹਦੇ ਵਿੱਚ ਹੁਣ ਕੁਛ ਨਹੀਂ ਬਚਿਆ, 100% ਲੋਸ ਹੋ ਚੁੱਕਿਆ ਜੀ।
ਕਿਹੜੀ ਕੰਪਨੀ ਆਪਣੀ ਜਿਹੜੇ ਕੰਪਨੀ ਥੋੜ੍ਹਾ ਬਣੀ ਹੈ ਜਿਹੜੀ, ਕਿਹਦੇ ਅਦਾਰੇ ਦੇ ਨਾਂ ਸਾਰੀ ਚੱਲਦੀ ਸੀ ਫਰਮ?
ਇਹ ਰਣਜੀਤ ਸਿੰਘ ਇਹਨਾਂ ਦੇ ਨਾਮ 'ਤੇ ਜਿਹੜੀ ਇਹ ਕਰ ਰਹੇ ਸੀਗੇ ਜੀ ਕੰਮ।
ਤਕਰੀਬਨ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਜਦੋਂ ਅੱਗ ਲੱਗੀ ਹੈ? ਕੋਈ ਪਤਾ ਲੱਗਿਆ ਕੁਛ ਕਾਰਨ, ਜਿਵੇਂ ਕੋਈ ਅੱਗ ਕਾਸ ਤੋਂ ਅੱਗ ਲੱਗੀ ਹੈ?
ਸਾਨੂੰ 11:30 ਜਾਂ 11:45 ਦੇ ਵਿੱਚ ਇੱਥੇ ਜੇ ਸਾਨੂੰ ਮਤਲਬ ਪਤਾ ਲੱਗਿਆ।
ਨਹੀਂ, ਕੋਈ ਚੀਜ਼ ਜਿਵੇਂ ਬਿਜਲੀ ਦੇ ਸਰਕਟ ਨਾਲ ਲੱਗੀ ਹੈ ਜਾਂ ਕੋਈ ਕਿਸੇ ਚੀਜ਼ ਕੋਈ ਲੱਗਿਆ ਜਾਂ ਕੋਈ ਵੀ ਕਿਸੇ ਨੇ ਕੋਈ ਸ਼ਰਾਰਤਬਾਜ਼ੀ ਕਰੀ ਹੋਵੇ ਜਾਂ?
ਹੋ ਸਕਦਾ ਜੀ ਕਿਸੇ ਨੇ ਸ਼ਰਾਰਤ ਕਰੀ ਹੋਵੇ ਜਾਂ ਇਹ ਮਤਲਬ ਕੋਈ ਤਾਰ ਤਾਂ ਕੋਈ ਲੱਗ ਨਹੀਂ ਰਹੀ, ਕੋਈ ਵੀ ਮਤਲਬ ਕਾਰਨ ਆ ਜਿਹੜਾ ਹੋ ਸਕਦਾ ਹੁਣ ਇਹਦਾ ਬਾਰੇ ਤਾਂ ਮਤਲਬ ਕੋਈ।
ਉਰੇ ਕਿੰਨੇ ਕੁ ਚਿਰ ਤੋਂ ਡੰਪ ਕਰ ਰਹੇ ਸੀ ਜੀ?
ਲਗਭਗ ਇੱਕ ਮਹੀਨਾ ਹੋਣ ਵਾਲਾ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਵੇਂ ਪ੍ਰਸ਼ਾਸਨ ਨੇ ਮਤਲਬ ਇਹ ਪੂਰਾ ਪੁਰਜੋਰ ਮਤਲਬ ਲੋਕਾਂ ਨੂੰ ਵੀ ਅਪੀਲ ਕੀਤੀ ਹੋਈ ਆ ਵੀ ਇਹ ਅੱਗ ਨਾ ਲਗਾਈ ਜਾਵੇ ਅਤੇ ਕਿਸਾਨਾਂ ਨੂੰ ਵੀ ਮਤਲਬ ਕਿਹਾ ਜਾ ਰਿਹਾ ਵੀ ਤੁਸੀਂ ਪਰਾਲੀ ਬੇਲਸ ਬਣਾ ਕੇ ਮਤਲਬ ਇਕੱਠੀਆਂ ਕਰੋ ਅਤੇ ਇਸਨੂੰ ਫਿਰ ਇੰਡਸਟਰੀ ਨੂੰ ਦਿਓ। ਅਤੇ ਹੁਣ ਜਿਹੜਾ ਨੁਕਸਾਨ ਹੈ ਮਤਲਬ ਜਾਂ ਰਿਸਕ ਹੈ, ਇਹ ਕਿਸਾਨ ਆਪ ਲੈ ਕੇ ਸਟੋਕ ਕਰਕੇ ਆਪਦੇ ਸਿਰ 'ਤੇ ਲੈਂਦਾ, ਜਿਹੜਾ ਕਿ ਹੁਣ ਸਾਨੂੰ ਆ ਜਿਹੜਾ ਰਿਸਕ ਹੈ ਇਹ ਸਾਡੇ 'ਤੇ ਪੈ ਚੁੱਕਿਆ ਜੀ। ਅਤੇ ਅਸੀਂ ਇਹ ਮਦਦ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਡੀ ਕੁਛ ਨਾ ਕੁਛ ਮਦਦ ਕੀਤੀ ਜਾ ਸਕੇ ਤਾਂ ਕਿ ਅਸੀਂ ਅੱਗੇ ਤੋਂ ਵੀ ਮਤਲਬ ਕੰਮ ਆ ਜਿਹੜਾ ਚਾਲੂ ਰੱਖ ਸਕੀਏ। ਨਹੀਂ ਇੰਨਾ ਨੁਕਸਾਨ ਝੱਲਣ ਦੇ ਬਾਵਜੂਦ ਮਤਲਬ ਅੱਗੇ ਤੋਂ ਇਹ ਕੰਮ ਕਰਨਾ ਬੜਾ ਮੁਸ਼ਕਿਲ ਹੋ ਸਕਦਾ ਜੀ।
ਜਿਹੜੀ ਮਸ਼ੀਨਰੀ ਹੈ ਤੁਹਾਡੀ ਆਪਦੀ ਪ੍ਰਾਈਵੇਟ ਹੈ ਜੀ?
ਹਾਂਜੀ, ਆਪਦੀ ਮਸ਼ੀਨਰੀ ਹੈ ਜੀ।
ਕਿੰਨੇ ਕੁ ਕਰੋੜ ਦੀ ਮਸ਼ੀਨ ਹੈ ਜਿਹੜੀ ਤੁਹਾਡਾ ਸਾਰਾ ਪ੍ਰੋਜੈਕਟ ਚਲਾਉਣ ਲਈ ਚਲਾ ਰਹੀ?
ਇਹ ਲਗਭਗ 70 ਤੋਂ 80 ਲੱਖ ਦਾ ਜਿਹੜਾ ਹੈਗਾ ਜੀ ਮਸ਼ੀਨਰੀ ਹੈਗੀ ਆ।
ਇਹ ਤਾਂ ਤਕਰੀਬਨ ਸਾਰੀ ਲੋਨ ਤੇ ਵਗੈਰਾ ਤੇ ਹੋਣੀ ਜੀ ਸਾਰਾ ਕੁਛ।
ਹਾਂਜੀ, ਕੁਛ ਪਹਿਲਾਂ ਦੇ ਨੇ ਅਤੇ ਪਿਛਲੇ ਸਾਲ ਵੀ ਮਸ਼ੀਨਰੀ ਲਈ ਆ, ਉਹ ਪੂਰੇ ਲੋਨ 'ਤੇ ਹੈ ਜੀ। ਹਾਂਜੀ, ਅਤੇ ਉਹਦੀਆਂ ਕਿਸ਼ਤਾਂ ਚੱਲ ਰਹੀਆਂ ਨੇ। ਸੋ ਇਸ 'ਚੋਂ ਅਸੀਂ ਮਤਲਬ ਕੰਮ ਕਰਕੇ ਇਸ 'ਚੋਂ ਮਤਲਬ ਜਿਹੜੀ ਕਿਸ਼ਤ ਆ ਉਹਦੀ ਕੱਢਦੇ ਹਾਂ ਜੀ।
ਮੇਰਾ ਨਾਮ ਜਗਸੀਰ ਸਿੰਘ, ਫਾਇਰਮੈਨ, ਡਿਸਟ੍ਰਿਕਟ ਸੰਗਰੂਰ ਤੋਂ ਜੀ।
ਹਾਂ ਸਰ, ਇੱਕ ਰਾਤ ਚੰਨੋ ਦੇ ਲਵੇ ਅੱਗ ਲੱਗੀ ਹੈ, ਰਹਿੰਦ ਖੂੰਹਦ ਪਰਾਲੀ ਤੋਂ ਗੱਠਾ ਬਣਾਈ ਜਾ ਰਹੀ, ਕੀ
ਸਰ, ਇਹਦੀ ਨਾ ਸਾਨੂੰ ਕਾਲ ਆਈ ਸੀ ਮਾਰਨਿੰਗ 12:29 ਤੇ ਜੀ। ਇਹ ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ ਤਾਂ ਅੱਗ ਬਹੁਤ ਸੀਗੀ ਅਤੇ ਅਸੀਂ ਨਾਲ ਦੀ ਨਾਲ ਆਫੀਸਰ ਸਾਹਿਬ ਨਾਲ ਗੱਲ ਕਰਕੇ ਪਟਿਆਲਾ ਤੋਂ ਇੱਕ, ਨਾਭੇ ਤੋਂ ਅਤੇ ਇੱਕ ਆਪਣੀ ਦੂਸਰੀ ਗੱਡੀ ਸੰਗਰੂਰ ਤੋਂ ਦੁਬਾਰਾ ਇੱਥੇ ਬੁਲਾਈ ਹੈ, ਤਾਂ ਅੱਗ 'ਤੇ ਕਾਬੂ ਥੋੜ੍ਹਾ ਬਹੁਤ ਪੈ ਗਿਆ, ਬਾਕੀ ਤੁਹਾਡੇ ਸਾਹਮਣੇ ਹੈ ਜੀ।
ਕੁਛ ਪਤਾ ਲੱਗਿਆ ਜੀ ਘਟਨਾ ਦਾ ਕੋਈ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਇਹ ਘਟਨਾ ਦਾ ਕਾਰਨ ਤਾਂ ਜੀ ਕੋਈ ਪਤਾ ਨਹੀਂ ਲੱਗਿਆ ਹਾਲੇ। ਇਹ ਜਿਹੜੀ ਪਰਾਲੀ ਸੀਗੀ, ਇਹ ਹੈਗੀ ਸੀਗੀ ਸੁਖਵਿੰਦਰ ਸਿੰਘ ਸਨ of Gurmeet Singh, ਇਹਨਾਂ ਦੀ ਪਰਾਲੀ ਸੀਗੀ ਜੀ ਇਹ। ਇਹਨਾਂ ਨੇ ਸਾਨੂੰ 12:29 'ਤੇ ਕਾਲ ਕੀਤੀ ਸੀਗੀ, ਕਹਿੰਦੇ ਵੀ ਸਾਡੇ ਇੱਦਾਂ ਕਰਕੇ ਫਾਇਰ ਕਾਲ ਹੋਈ ਹੈ, ਤੁਸੀਂ ਤੁਰੰਤ ਫਾਇਰ ਗੱਡੀ ਲੈ ਕੇ ਇੱਥੇ ਪਹੁੰਚੋ। ਅਸੀਂ ਮੌਕੇ 'ਤੇ ਚਾਰ ਗੱਡੀਆਂ ਨਾਲ ਅੱਗ 'ਤੇ ਕਾਬੂ ਪਾ ਕੇ
ਪਰ ਅਸੀਂ ਦੇਖ ਰਹੇ ਹਾਂ ਵੀ ਹਾਲੇ ਵੀ ਗੱਠਾਂ ਬਹੁਤ ਤੇਜ਼ੀ ਨਾਲ ਮੱਚ ਰਹੀਆਂ ਨੇ, ਪਾਣੀ ਵੀ ਇੰਨਾ ਪਾਉਣ ਦੇ ਬਾਵਜੂਦ ਵੀ ਕੰਟਰੋਲ ਨਹੀਂ ਹੋ ਰਹੀ, ਵੀ ਮਤਲਬ ਕਾਫੀ ਵੱਡਾ ਬਣਿਆ ਸੀ ਉਰੇ ਗੱਠ।
ਜੀ ਸਰ, ਇੱਥੇ ਤਾਂ ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਵੀ 150 ਕਿੱਲੇ ਦੀ ਗੱਠ ਸੀ ਜੀ ਇੱਥੇ।